ਕਹਿੰਦੇ ਚੰਡੀਗੜ੍ਹ ਏਅਰਪੋਰਟ ਤੇ ਆ ਗਿਆ ਭੁਚਾਲ ਜੀ, ਕੰਗਣਾ ਰਣੌਤ ਦੀ ਕਹਿੰਦੇ ਗੱਲ੍ਹ ਕਰਤੀ ਲਾਲ ਜੀ। ਤੁਹਾਨੂੰ ਦੱਸਦਾ ਗੱਲ ਮੈਂ ਸਾਰੀ ਆ। ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੀ ਗੱਲ੍ਹ ਤੇ ਕਹਿੰਦੇ ਟਿਕਾ ਕੇ ਚਪੇੜ ਮਾਰੀ ਆ। ਬੱਲੇ ਨੀ ਕੁਲਵਿੰਦਰ ਕੌਰੇ ਤੇਰੇ, ਇਹ ਵੀ ਕਦੋਂ ਦੀ ਭਾਲਦੀ ਸੀ ਲਫੇੜੇ। ਕਈ ਕਹਿਣਗੇ ਗੱਲ ਚੰਗੀ ਹੋਈ, ਕਈ ਕਹਿਣਗੇ ਮਾੜੀ ਆ। ਕੁਲਵਿੰਦਰ ਕੌਰ ਨੇ ਕਹਿੰਦੇ ਕੰਗਣਾ ਰਣੌਤ ਦੀ ਗੱਲ੍ਹ ਤੇ ਟਿਕਾ ਕੇ ਚਪੇੜ ਮਾਰੀ ਆ। ਜੰਗਲ ਦੀ ਅੱਗ ਵਾਂਗੂ ਗੱਲ ਫੈਲ ਗਈ ਮਿੰਟਾਂ ਸਕਿੰਟਾਂ 'ਚ ਸਾਰੇ ਜੀ। ਕਹਿੰਦੇ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਨੂੰ ਦਿਨੇ ਦਿਖਾਤੇ ਤਾਰੇ ਜੀ। ਦਿੱਲੀ ਨੂੰ ਜਾਣ ਦੀ ਕਰੀ ਜਾਂਦੀ ਸੀ ਤਿਆਰੀ ਆ। ਖਬਰਾਂ ਵਿੱਚ ਕਹਿੰਦੇ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੀ ਗੱਲ੍ਹ ਤੇ ਟਿਕਾ ਕੇ ਚਪੇੜ ਮਾਰੀ ਆ। ਖਬਰਾਂ ਵਿੱਚ ਕਹਿੰਦੇ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੀ ਗੱਲ੍ਹ ਤੇ ਟਿਕਾ ਕੇ ਚਪੇੜ ਮਾਰੀ ਆ।